ਲੋਕੀ ਦੁਨੀਆ ਚ ਵਸਦੇ ਬਥੇਰੇ ਪੰਜਾਬੀਆਂ ਦੀ ਸ਼ੌਂਕ ਵੱਖਰੇ ਇੱਕ ਹਫ਼ਤਾ ਇਹ ਗੀਤ ਤੁਸੀਂ ਆਮ ਕਰਕੇ ਸੁਣੇ ਹੋਣਗੇ ਪਰ ਉਹ ਪੰਜਾਬੀਆਂ ਦੀ ਗੱਲ ਕਰਦੇ ਨੇ ਜੋ ਪੰਜਾਬੀ ਵਰਲਡ ਚ ਕਿਤੇ ਵੀ ਵਸਦੇ ਨੇ ਕਿਉਂਕਿ ਅੱਜ ਕੱਲ ਪੰਜਾਬ ਨੇ ਪੰਜਾਬੀਅਤ ਨੇ ਬਹੁਤ ਵੱਡੀ ਤਰੱਕੀ ਕੀਤੀ ਹੈ ਸਾਡੇ ਨਾਮ ਨਾਲ ਪੰਜਾਬੀ ਦੁਨੀਆ ਦੇ ਹਰ ਕੋਨੇ ਵਿੱਚ ਵਸਦੇ ਆ ਪਰ ਜਿੱਥੇ ਵੀ ਜਾਂਦੇ ਆ ਲੋਕਾਂ ਨੂੰ ਆਪਣੇ ਫੈਨ ਬਣਾਉਂਦੇ ਆ ਆਪਣੇ ਕਲਚਰ ਨਾਲ ਆਪਣੇ ਪਹਿਰਾਵੇ ਨਾਲ ਆਪਣੇ ਖਾਣ ਪੀਣਾਂ ਅਤੇ ਆਪਣੇ ਸ਼ੌਂਕ ਨਾਲ ਇਮਾ ਗੱਲ ਤਾਂ ਸਾਂਝੀ ਕਰ ਰਿਹਾ ਸਾਡੀ ਟੀਮ ਪਹੁੰਚੀ ਹੈ ਜੀ ਜ਼ਿਲ੍ਹਾ ਗੁਰਦਾਸਪੁਰ ਦਾ ਕਸਬਾ ਤਾਦੀਆਂ ਉਹਦੇ ਨੇੜਲੇ ਪਿੰਡ ਛੋਟੇ ਦਾ ਪਿੰਡ ਪੈਂਦਾ ਖਾਰਾ ਤਸਵੀਰਾਂ ਸਾਂਝੀਆਂ ਕਰਦੇ ਹਾਂ ਸਰਦਾਰ ਅਮਰਪਾਲ ਸਿੰਘ ਬੋਪਾ ਰਾਏ ਜੱਟਾਂ ਦਾ ਮੁੰਡਾ ਸਰਦਾਰਾਂ ਦਾ ਮੁੰਡਾ ਸ਼ੌਕ ਅਵੱਲਾ ਜਿੱਥੇ ਵੀ ਜਾਂਦਾ ਲੋਕ ਫੋਟੋਆਂ ਅੱਖ ਚਵਾਉਂਦੇ ਨੇ ਸੋਸ਼ਲ ਮੀਡੀਆ ਤੇ ਤੁਸੀਂ ਕਾਫੀ ਇਹਨਾਂ ਨੂੰ ਦੇਖਿਆ ਹੋਵੇਗਾ ਇੰਸਟਾਗ੍ਰam ਜਾਂ ਵਟਸਐਪ ਗਰੁੱਪਾਂ ਵਿੱਚ ਆਮ ਇਹਨਾਂ ਦੇ ਵੀਡੀਓ ਲੋਕ ਸ਼ੇਅਰ ਕਰਦੇ ਨੇ ਨੌਜਵਾਨ ਯੂਥ ਮੁੰਡੇ ਲਾਲਾਂ ਕੁੜੀਆਂ ਲਾਲਾਂ ਕੋਈ ਵੀ ਅ ਵਰਗ ਲਾਲਾ ਇਹਨਾਂ ਦਾ ਫੋਟੋਆਂ ਕਿ ਸੌਣ ਨੂੰ ਪਸਦੇ ਹਨ ਔਰ ਇੱਕ ਖਾਸ ਗੱਲ ਇਹ ਹੈ ਕਿ ਆਪਣੇ ਪਹਿਰਾਵੇ ਨਾਲ ਜੁੜੇ ਹਨ ਜਿੱਥੇ ਅਸੀਂ ਸਾਰੇ ਜੀਨਾਂ ਪਾਉਂਦੇ ਆ ਟ-ਸ਼ਰਟਾਂ ਪਾਉਂਦੇ ਆ ਜੈਕਟਾਂ ਪਾਉਂਦੇ ਆ ਜਾਂ ਕੋਸ਼ਿਸ਼ ਕਰਦੇ ਆ ਇਟਲੀ ਦੇ ਬ੍ਰਾਂਡ ਪਾਏ ਜਾਣ ਇੰਗਲੈਂਡ ਦੇ ਬ੍ਰਾਂਡ ਪਾਏ ਜਾਣ ਉੱਥੇ ਇਹ ਨੌਜਵਾਨ ਆਪਣੇ ਪਹਿਰਾਵੇ ਨਾਲ ਬਹੁਤ ਵੱਡਾ ਪਿਆਰ ਕਰਦਾ ਹੈ ਤੇ ਨਾਲ ਜਾਨਵਰਾਂ ਅਤੇ ਪੰਛੀਆਂ ਨਾਲ ਪਿਆਰ ਰੱਖਦਾ ਹੈ ਗੱਲਬਾਤ ਕਰਦੇ ਆ ਸ਼ੌਂਕ ਕਿਦਾਂ ਪਿਆਜੇ ਤੇ ਦੁਨੀਆ ਇਥੇ ਤਰੱਕੀ ਕਰ ਰਹੀ ਹੈ ਔਰ ਤਰੱਕੀ ਇਸ ਗੱਲ ਨੂੰ ਸਮਝਦੀ ਹੈ ਕਿ ਪਹਿਰਾਵਾ ਸਾਡਾ ਮਾਡਰਨ ਹੋਣਾ ਚਾਹੀਦਾ ਹੈ ਉਥੇ ਵੀਰ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹੈ ਪੰਜਾਬੀਆਂ ਨੂੰ ਮੈਸੇਜ ਦੇਣਾ ਚਾਹੁੰਦਾ ਹੈ ਕਿ ਪੜ੍ਹੇ ਲਿਖੇ ਜਿੰਨੇ ਮਰਜ਼ੀ ਹੋਵੋ ਹਰ ਭਾਸ਼ਾ ਸਿੱਖੋ ਹਰ ਪਹਿਰਾਵਾ ਪਾਓ ਪਰ ਆਪਣੇ ਪਹਿਰਾਵੇ ਆਪਣੀ ਪੰਜਾਬੀਅਤ ਤੇ ਸੱਭਿਆਚਾਰ ਨੂੰ ਨਾ ਭੁੱਲੋ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਸਾਡੇ ਵੱਲੋਂ ਵਧਾਈਆਂ ਕਿਉਂਕਿ ਜੇ ਪੰਜਾਬੀ ਕਲਚਰ ਨੂੰ ਵੇਖੀਏ ਤਾਂ ਤੁਸੀਂ ਇੱਕ ਤਰ੍ਹਾਂ ਪ੍ਰਮੋਟ ਕਰ ਰਹੇ ਹੋ ਹਾਂਜੀ ਹਾਂਜੀ ਆਪਣੇ ਸ਼ਬਦਾਂ ਵਿੱਚ ਕੀ ਕਹਿਣਾ ਚਾਹੋਗੇ ਪਰਿਵਾਰ ਦੀ ਇਹ ਤੁਹਾਨੂੰ ਸਿੱਖਿਆ ਇਤ ਦਾ ਇਹ ਸ਼ੌਂਕ ਪਿਆ ਪਹਿਰਾਵੇ ਦਾ ਤੇ ਇਹ ਜਿਹੜੇ ਤੁਸੀਂ ਜਾਨਵਰ ਰੱਖੇ ਇਹਨਾਂ ਦਾ ਸਭ ਤੋਂ ਪਹਿਲਾਂ ਸਾਸੀ ਕਾਲ ਜੀ ਸਾਰਿਆਂ ਨੂੰ ਤੇ ਸ਼ੌਂਕ ਪਹਿਰਾਵੇ ਦਾ ਤੇ ਸਮਝ ਲਓ ਪਿੱਛੇ ਦਾ ਘਰਦਿਆਂ ਦੀ ਸੇਖਮਤੀ ਸੀ ਆਪਾਂ ਦਾ ਸਭ ਤੋਂ ਵੱਡਾ ਵਾਧਾ ਹੱਥ ਹੀ ਇਹਨਾਂ ਦਾ ਤੇ ਉਹ ਜਲੰਦਰ ਗਈ ਆਪਾਂ ਰਹਿਣ ਵਾਸਤੇ ਉਹ ਜਿਹਨਾਂ ਨੇ ਕਿਹਾ ਹੀ ਪੀ ਚਾਦਰਾਂ ਨਾਲ ਲਿਆ ਜਾ ਪਾਪ ਲਈ ਉਹ ਝਾਕਾ ਤੇ ਪਹਿਲੀ ਵਾਰੀ ਆਉਂਦੇ ਹੁੰਦਾ ਸਾਰਿਆਂ ਨੂੰ ਪਰ ਫਿਰ ਜਦੋਂ ਪਾਇਆ ਜੋ ਉਦੋਂ ਰੈਕਸ਼ਨ ਮਿਲਿਆ ਜਾਂ ਜੋ ਲੋਕਾਂ ਨੇ ਪਿਆਰ ਦਿੱਤਾ ਜੋ ਉਹਨਾਂ ਦਾ ਵੀ ਜਦੋਂ ਇੱਕ ਵੀ ਸਕੂਨ ਜਾਂ ਵੇਖਿਆ ਕਿ ਯਾਰ ਕਾਜ ਕੋਈ ਆ ਡਰੈਸ ਵਿੱਚ ਜੋ ਆ ਪੰਜਾਬੀ ਕਲਚਰ ਕਲਚਰ ਵਿੱਚ ਬੰਦਾ ਵੇਖਿਆ ਪਹਿਲੀ ਵਾਰੀ ਤੇ ਉਹ ਬਸ ਉਹ ਚੀਜ਼ ਨੇ ਮੈਨੂੰ ਮੋਹ ਲਿਆ ਕਿ ਨਹੀਂ ਹੁਣ ਵੀ ਬਸ ਅਸੀਂ ਆਪਣਾ ਕਲਚਰ ਮਤਲਬ ਭੁੱਲਣਾ ਨਹੀਂ ਆ ਸ਼ੁਰੂ ਤੋਂ ਹੀ ਪਿਆਰੀ ਕਲਚਰ ਨਾਲ ਪਰ ਇਹ ਹੋਣ ਤੇ ਸਮਝ ਲੋ ਜਿੱਦਾਂ ਲੋਕ ਦੁਨੀਆ ਨੇ ਪਿਆਰ ਦਿੱਤਾ ਆਪਾਂ ਨੂੰ ਵੀਡੀਓ ਵਿੱਚ ਵੀ ਜਾਂ ਲਾਈਵ ਜਦੋਂ ਦਿੰਦੇ ਆ ਬੜਾ ਪਿਆਰ ਕਰਦੇ ਆ ਤੇ ਆਪਾਂ ਬਹੁਤ ਵਧੀਆ ਲੱਗਦਾ ਸਾਨੂੰ ਅਮਰਜੀ ਬਾਜੂ ਖਾਵਾਂਗਾ ਮੈਂ ਨਾਲ ਇੱਕ ਕਰ ਲਾ ਹਾਂਜੀ ਇਹ ਸ਼ੌਂਕ ਕਿੱਦਾਂ ਪਏ ਬਾਜ ਕਿੱਥੋਂ ਲਿਆ ਸਤੋਵਾਲ ਬਾਜ ਦੀ ਗੱਲ ਕਰੀਏ ਕਿਉਂਕਿ ਜਦੋਂ ਬਾਜ ਦਾ ਨਾਮ ਲਈਦਾ ਤੇ ਆਮ ਕਰਕੇ ਸਾਡੇ ਮਨ ਵਿੱਚ ਸਾਡੇ ਜ਼ੈਨ ਵਿੱਚ ਇੱਕੋ ਹੀ ਤਸਵੀਰ ਉੱਬਰਦੀ ਹੈ ਬੜੀ ਤਰ੍ਹਾਂ ਸ਼ਾਨਸ਼ਾ ਤੇ ਮੇਰੇ ਹੱਥ ਵਿੱਚ ਲੋਕਾਂ ਨੇ ਬਾਜ ਵੀ ਆਖਿਆ ਸੀ ਤੇ ਉਹਨਾਂ ਦਾ ਹੀ ਬਾਜ ਮੰਨਿਆ ਜਾਂਦਾ ਇਹ ਬਾਜ ਦਾ ਸ਼ੌਂਕ ਕਿੱਦਾਂ ਪਿਆ ਤੇ ਬਾਜ ਫਿਰ ਕਿੱਥੋਂ ਲਿਆ ਜਾ ਕੇ ਕਿਉਂ ਸ਼ੌਂਕ ਹੋਏ ਜਿੱਥੇ ਚਾਹ ਉੱਥੇ ਰਾਹ ਕਿੱਥੋਂ ਲਿਆ ਫਿਰ ਇਹ ਸ਼ੌਂਕ ਤੇ ਮੈਨੂੰ ਕਾਫੀ ਚਿਰਦਾ ਸੀ ਪਰ ਲੋਕਾਂ ਨੇ ਡਰਾਇਆ ਪਿੰਨਾ ਦਾ ਖਰਚੇ ਬਹੁਤ ਆ ਤੇ ਫਿਰ ਫਿਰ ਵਿੱਚ ਜੇ ਮੂਡ ਬਦਲ ਜਾਣਾ ਕਿ ਯਾਰ ਸਾਂਭਣਾ ਬੜਾ ਔਖਾ ਰੋਜ਼ ਹਨਾ ਵੀ ਮੀੜ ਪਰ ਜਦੋਂ ਫਿਰ ਧਾਰ ਹੀ ਮੰਚ ਲੈਣਾ ਵੀ ਹੁਣ ਸ਼ੌਂਕ ਆ ਤਾਂ ਫਿਰ ਸਾਡੇ ਸੱਜਣ ਮਿੱਤਰ ਮੁੰਡੇ ਨੇ ਐਂਸੇਗਾ ਤੇ ਉਹਨਾਂ ਨੇ ਸਿਰਫ ਫੋਨ ਕੀਤਾ ਵੀ ਸਾਜੀ ਤੁਹਾਨੂੰ ਪਿਆ ਦੇਣਾ ਬਾਜ ਤੇ ਆਪਾਂ ਫਿਰ ਉਹ ਵੀ ਆਂਦਾ ਫਿਰ ਠੀਕ ਆ ਵਧੀਆ ਕੋਈ ਸੰਭਾਲ ਜ਼ਰੂਰ ਹੈਗੀ ਆ ਖਰਚਾ ਵੀ ਹੈਗਾ ਪਰ ਇਹ ਵੀ ਠੀਕ ਆ ਜਦੋਂ ਸ਼ੌਂਕ ਹੋਵੇ ਨਾ ਫਿਰ ਉਹ ਚੀਜ਼ ਦਾ ਫਿਰ ਮੁੱਲ ਨਹੀਂ ਹੁੰਦਾ ਤੇ ਇਹ ਕਿਰਲਾ ਨਹੀਂ ਇਹਨੂੰ ਇਗਵਾਣਾ ਕਹਿੰਦੇ ਜੀ ਇਹ ਬਾਹਰ ਦੀ ਫੋਰਨ ਦੀ ਗਰੀਡ ਆ ਤੇ ਕਿ ਇਹ ਮੈਂ ਇਹਨੂੰ ਰੱਖੇ ਨੂੰ ਹੋ ਗਿਆ ਮੈਨੂੰ ਆ ਫਰਵਰੀ ਚ 2 ਸਾਲ ਹੋ ਜਾਣੇ ਆ ਤੇ ਇਹਨੂੰ ਬੰਬੇ ਤੋਂ ਮੰਗਵਾਇਆ ਹੈ ਗੰਦੇ ਨੂੰ ਫਿਰ ਖਾਾਕ ਦੀ ਗੱਲ ਕਰੀਏ ਬਾਜ ਦੀ ਕੀ ਖਾਾਕ ਸਭ ਤੋਂ ਪਹਿਲੇ ਦੱਸੀਏ ਤੇ ਇਗਵਾਨਾਂ ਦੀ ਕੀ ਖਾਾਕ ਹੈ ਕਿਦਾਂ ਮੈਨੇਜ ਕਰਦੇ ਹੋ ਕਿਉਂਕਿ ਮਹਿੰਗਾਈ ਦਾ ਯੁੱਗ ਹੈ ਪਰਿਵਾਰਾਂ ਦੇ ਵੱਡੇ ਖਰਚੇ ਹੁੰਦੇ ਆ ਇਹ ਵੀ ਦੋ ਜੀ ਤੁਸੀਂ ਹੋਰ ਪਾਲੇ ਆ ਥੱਲੇ ਮੈਂ ਵੇਖਿਆ ਤੁਸੀਂ ਕੁੱਤੇ ਪਾਲਣ ਦਾ ਵੀ ਸ਼ੌਂਕ ਰੱਖਿਆ ਵੱਖ-ਵੱਖ ਨਸਲ ਦੇ ਪਾਲੇ ਆ ਇਹ ਜੋ ਸਾਰਾ ਸ਼ੌਂਕ ਹੈ ਪਰਿਵਾਰ ਨੇ ਸਭ ਤੋਂ ਪਹਿਲਾਂ ਕੀ ਰਿਐਕਸ਼ਨ ਕੀਤਾ ਜਦੋਂ ਤੁਸੀਂ ਕਿਹਾ ਕਿ ਮੈਂ ਚੀਜ਼ਾਂ ਰੱਖਣੀਆਂ ਫਿਰ ਪਰਿਵਾਰ ਦੀ ਪਹਿਲੀ ਗੱਲ ਇਹ ਚੀਜ਼ਾਂ ਰੱਖਣ ਵਿੱਚ ਸਹਿਮਤੀ ਵੀ ਹੋਣੀ ਚਾਹੀਦੀ ਆ ਇਹ ਇਹ ਵੀ ਗੱਲ ਗਲਤ ਆ ਕਿ ਜੇ ਮੈਂ ਕਹਾਂ ਨੀ ਨੀ ਮੈਂ ਲਿਆਉਣੇ ਹੀ ਹਣਾ ਘਰ ਦੇ ਮੰਨਣਾ ਨਾ ਉਹ ਪਰਿਵਾਰ ਨੇ سپورਟ ਕੀਤੀ ਆ ਪਾਪਾ ਨੇ ਕਹਿ ਆਪ ਚਲੋ ਕੋਈ ਨਹੀਂ ਜੇ ਤੂੰ ਸ਼ੌਂਗਾ ਤੇ ਕੋਈ ਗੱਲ ਨਹੀਂ ਆਪਾਂ ਰੱਖ ਲਾ ਫਿਰ ਰੈਕਸ਼ਨ ਤੇ ਚਲੋ ਵਧੀਆ ਹੀ ਬਾਕੀ ਖਰਾਗ ਦੀ ਗੱਲ ਕਰੀ ਤੇ ਇਹਨੇ ਤੇ ਸਿਰਫ ਇਹ ਮਾਸ ਹੀ ਖਾਂਦਾ ਜੇ ਬਾਜ ਇਹਨੇ ਤੇ ਮਾਸ ਹੀ ਖਾਣਾ ਤੇ ਬਾਕੀ ਜਿਹੜਾ ਇਹ ਗਵਾਣਾ ਵਾ ਇਹ ਸਬਜ਼ੀਆਂ ਸਬਜ਼ੀਆਂ ਹਰੀਆਂ ਫਲ ਫਰੂਟ ਹੀ ਇਹ ਚੀਜ਼ ਆ ਖਾਂਦੇ ਤੇ ਅਮਰਤਜੀ ਤੁਹਾਡਾ ਪਰਿਵਾਰ ਸਿੱਖੀ ਨਾਲ ਲੱਟਣੇ ਸਿੱਖੀ ਨਾਲ ਸੰਬੰਧ ਰੱਖਦੇ ਆ ਜੀ ਜੀ ਗੁਰੂਤਾਰ ਸਾਰੇ ਅਮਰਤਾਰੀ ਨੇ ਤੇ ਫਿਰ ਜਦੋਂ ਮਾਸ ਦੀ ਗੱਲ ਆਉਂਦੀ ਹੈ ਮੀਟ ਦੀ ਗੱਲ ਆਉਂਦੀ ਹੈ ਮਰ ਜਾ ਹੋਇਆ ਨਹੀਂ ਫੇ ਮਾਸ ਵੀ ਲਿਆਉਣਾ ਪਾਣਾ ਬਾਜ਼ ਨੂੰ ਮਾਸ ਖਵਾਉਣਾ ਪਾਣਾ ਕਿਉਂਕਿ ਚਾਹੇ ਖਰਾਕ ਜਾਨਵਰ ਦੀ ਉਹੀ ਵੇਖੋ ਜੀ ਇਹ ਬਹੁਤ ਡੂੰਘੀਆਂ ਗੱਲਾਂ ਆ ਇਹ ਸਮਝ ਲਓ ਕਿ ਜਿੱਦਾਂ ਵੀ ਮਾਸ ਮਾਸ ਕਰ ਮੂਰਖ ਝਗੜੇ ਆਪਾਂ ਕਾਦੇ ਬਣੇ ਆ ਇਕੰਦਰ ਸਾਡੇ ਗੱਲ ਗੱਲਾਂ ਵੀ ਆਪਾਂ ਵੀ ਕਾਦੇ ਬਣੇ ਆ ਜੋ ਆਪਾਂ ਪੀਨੇ ਆ ਖਾਣੇ ਵੀ ਕਣਕ ਕਣ ਵਿੱਚ ਮਾਸ ਆ ਆਪਾਂ ਕਣਕ ਬੀਜਦੇ ਆ ਉਗਦੀ ਆ ਉਹਦੇ ਵਿੱਚ ਵੀ ਜੀ ਆ ਉਹ ਵੀ ਮਾਸ ਆ ਜੇ ਆਪਾਂ ਦੁੱਧ ਪੀਨੇ ਆ ਲਿਕਵਿਡ ਮਾਸ ਆਉ ਮਤਲਬ ਕਿ ਇਹ ਗੱਲਾਂ ਤੇ ਮਤਲਬ ਕਿ ਬਹੁਤ ਡੁੰਗਿਆ ਯਾਰੀਆਂ ਗੱਲਾਂ ਆ ਇਹ ਕੋ ਆਪਾਂ ਕੋਈ ਕਹਿ ਨਹੀਂ ਸਕਦੇ ਵੀ ਹਨਾ ਇੱਥੇ ਬਾਕੀ ਉਹ ਨਹੀਂ ਗੱਲ ਜੋ ਇਹਦੀ ਖਰਾਕ ਹੀ ਜੋ ਆ ਉਹ ਇਹਦੇ ਨੇ ਖਾਣੀ ਖਾਣੀ ਆ ਹਨਾ ਬਾਕੀ ਹਰ ਇੱਕ ਦਾ ਆਪ ਕੋ ਆਪਣਾ ਹਿਸਾਬ ਹੁੰਦਾ ਕਈ ਸੁਚਮਤਾ ਬਹੁਤ ਜ਼ਿਆਦਾ ਰੱਖਦੇ ਆ ਵੀ ਹੱਥ ਵੀ ਨਹੀਂ ਹੁਣ ਵੇਖੋ ਪਹਾੜੇ ਧੱਕੇ ਨਾਲ ਮੂਹ ਚ ਕੋਈ ਪਾ ਨਹੀਂ ਸਕਦਾ ਹਨਾ ਸਾਡੇ ਮੰਚ ਕੋਟ ਹੋਗਾ ਤੇ ਆਪਾਂ ਕਵਾਂਗੇ ਯਾਰ ਉਹਦੇ ਵਾਸਤੇ ਆਂਦਾ ਆਈਏਗਾ ਪਰ ਉਹ ਵੇਖੋ ਆਪਣੇ ਮਨ ਦੀ ਗੱਲ ਹੁੰਦੀ ਆ ਹੁਣ ਇਹ ਖਾਂਦਾ ਵਾ ਤੇ ਆਪਾਂ ਰੋਜ਼ ਲੈ ਕੇ ਉਹਨੇ ਦੁਕਾਨ ਤੋਂ ਲਫਾਫੇ ਚ ਉਹ ਇਹਦੇ ਕਿ ਰੱਖ ਦਈਦਾ ਵਾ ਤੇ ਇਹ ਆਪਣੀ ਮਰਜ਼ੀ ਖਾਣਾ ਮੈਂ ਬਾਕਾਇਦਾ ਵਿਖਾਉਣਾ ਤਸਵੀਰਾਂ ਰਸੇ ਨਾਲ ਇਹਨੂੰ ਬੱਧਿਆ ਪੈਰਾਂ ਨੂੰ ਹਾਂਜੀ ਹਾਂਜੀ ਬਾਕਾਇਦਾ ਕਿ ਤੁਸੀਂ ਰੱਸਾ ਪਾਇਆ ਨਾਲ ਫੜਿਆ ਵੀ ਹੈ ਕਿ ਜਦੋਂ ਜਾਂ ਰਸੇ ਚੋਂ ਨਿਕਲ ਜਾਂਦਾ ਵਾ ਫਾਰ ਇਹ ਵੀ ਥੋੜੀ ਦੱਸਤੀ ਹੈ ਦਰਸ਼ਕਾਂ ਨੂੰ ਜਾਣਕਾਰੀ ਇਹ ਉੱਡ ਸਕਦਾ ਬਾਅਦ ਨਹੀਂ ਹੁੰਦਾ ਜੇ ਪਾਲੇ ਹੁੰਦੇ ਇੱਕ ਦੋ ਵਾਰੀ ਤੇ ਇਹ ਉੱਡ ਗਿਆ ਸੀ ਤੇ ਪਰ ਇਹਦਾ ਹਿਸਾਬ ਮੈਂ ਜਦੋਂ ਮੇਰਾ ਐਸਟੀਮੇਟ ਮੈਂ ਲਾਇਆ ਇਹਦਾ ਵੀ ਇਹ ਮਤਲਬ ਕਿ ਜਦੋਂ ਆਪਾਂ ਸ਼ੁਰੂਤ ਰੱਖਿਆ ਇਹਨੇ ਕਦੀ ਉੱਚੀ ਡਾਰੀ ਭਰੀ ਨਹੀਂ ਆ ਤੇ ਹੁਣ ਵੀ ਜਦੋਂ ਖੁੱਲ ਜਾਊਗਾ ਪਰ ਇਹਨੇ ਉੱਚੀ ਡਾਰੀ ਭਰਨੀ ਨਹੀਂ ਇਹ ਲਾਗੇ ਛਾਕੇ ਜਾ ਕੇ ਬਹੂਗਾ ਇੱਥੇ ਜਾਂ ਕੋਠੀ ਤੇ ਬਹਿ ਜਾਊ ਜਾਂ ਗੁਆਣਾ ਨੇ ਕਿਤੇ ਨਹੀਂ ਆ ਬਸ ਐਪੀ ਹੋ ਸਕਦਾ ਮੋੜ ਕੇ ਵਾਪਸ ਨਾ ਆਵੇ ਆਪ ਲੈਣ ਜਾਣਾ ਪਵੇ ਇੱਕ ਗੁਆਣਾ ਦੀ ਮੈਂ ਗੱਲ ਕਰਾਂ ਹੁਣ ਇਹਦੀ ਲੈਂਥ ਕਿੰਨੀ ਲੰਬਾਈ ਕਿੰਨੀ ਆ ਤੇ ਇਹ ਕਿੰਨੀ ਲੰਬਾਈ ਤੱਕ ਵਧਣਾ ਵਾ ਤੇ ਕਿੰਨੀ ਇਹਨਾਂ ਦੀ ਏਸ ਹੁੰਦੀ ਆ ਦੋਨਾਂ ਜਾਨਵਰਾਂ ਦੀ ਐਸਟੀਮੇਟ ਲਾ ਕਿੰਨੀ ਏਸ ਹੁੰਦੀ ਆ ਕਿ ਕਿੰਨੇ ਸਾਲ ਤੱਕ ਇਹ ਰਹਿੰਦੇ ਜਿਹੜਾ ਇਹ ਗੁਆਣਾ ਬਾਈ ਇਹ ਤੇ ਹੁਣ ਅਜੇ ਪਰਸਨ ਚੌਥੀ ਨਹੀਂ ਆਪਾਂ ਇਹਦੀ ਲੈਂਥ ਹੋ ਗਈ ਆ 33 34 ਇੰਚ ਲਾ ਲਓ ਤੁਸੀਂ 34 ਇੰਚ ਹੋ ਗਈ ਆ ਤੇ 22 ਇੰਚ ਦਾ ਮੈਂ ਮੰਗਵਾਇਆ ਸੀ 34 ਇੰਚ ਹੋ ਗਈ ਆ ਬਾਕੀ ਆ ਵੀ ਇਹਨਾਂ ਦਾ ਸਭ ਤੋਂ ਵੱਡਾ ਕੱਦ ਮਤਲਬ 6 ਫੁੱਟ ਤੱਕ 6 ਫੁੱਟ ਤੱਕ ਇਹ ਹੋ ਜਾਂਦੇ ਆ ਤੇ ਇਹ ਖਤਰਨਾਕ ਵੀ ਹੁੰਦੇ ਆ ਪਰਿਵਾਰ ਨੂੰ ਜਦਾਂ ਮਤਲਬ ਅੱਗੋਂ ਪੈ ਵੀ ਜਾਂਦੇ ਜਿਹਨੂੰ ਕਹਿੰਦੇ ਵੇਖੋ ਜੇ ਇਹਦੇ ਉਹ ਜਾਨਵਰ ਕੋਈ ਵੀ ਆ ਜੇ ਉਹਨੂੰ ਸਤਾਵਾਂਗੇ ਤਾਂ ਉਹਨੇ ਕੋਈ ਪੈਣਾ ਪੈਣਾ ਜੇ ਉਹ ਭਜਾਵਾਂਗੇ ਜਾਨ ਉਹਨੇ ਫਿਰ ਪੈਣਾ ਵਾ ਬਾਕੀ ਇਹ ਪੀਣਾ ਇਹ ਖਤਰਨਾਕ ਉਹ ਨਹੀਂ ਕਿ ਜਾਂ ਜੇ ਕੋ ਵੱਢ ਦੇਣ ਜ਼ਹਿਰ ਉਹ ਵਾਲੀ ਕੋਈ ਗੱਲ ਨਹੀਂ ਹੈਗੀ ਕਿਉਂਕਿ ਇਹਨਾਂ ਵਿੱਚ ਜ਼ਹਿਰ ਨਹੀਂ ਹੁੰਦਾ ਇਹ ਗੁਆਣਾਂ ਵਾਲੀ ਮੈਂ ਖਾਸ ਤਰ੍ਹਾਂ ਗੱਲ ਕਰਾਂ ਇਹ ਕਿਸ ਏਰੀਆ ਦੇ ਖਾਸ ਕਰਕੇ ਹੈਗਾ ਇਹ ਜਾਨਵਰ ਕਿਉਂਕਿ ਠੰਡ ਵਾਸਤੇ ਆ ਜਾਂ ਗਰਮੀ ਵਾਸਤੇ ਕਿੱਦਾਂ ਦਾ ਇਹਨੂੰ ਵੈਦਰ ਚਾਹੀਦਾ ਜ਼ਿਆਦਾ ਇਹ ਵੇਖੋ ਜ਼ਿਆਦਾ ਤੇ ਗਰਮ ਥਾਂ 'ਚ ਹੀ ਪ ਜਿੱਦਾਂ ਅਮਰ ਲੋਕੇ ਜਿਆਦਾ ਬਾਰਲੀ ਸਟੇਟ ਉਹ ਕਿ ਜੇ ਇੱਕ ਬੰਬੇ ਜੇ ਕਹੂੰਗੀ ਹੈ ਫੋਰਨ ਦੀ ਬਰੀਡ ਆ ਫੋਰਨ ਜਿੱਥੇ ਗਰਮ ਦੇਸ਼ ਉੱਥੇ ਹੀ ਹੁੰਦੇ ਆ ਬਾਕੀ ਬੰਬੇ ਵੀ ਜਿਆਦਾ ਹੁੰਦੇ ਕਿਉਂਕਿ ਉੱਥੇ ਆ ਵੀ 12 ਮਹੀਨੇ ਗਰਮੀ ਰਹਣੀ ਠੰਡ ਤੇ ਘੱਟ ਹੀ ਆ ਤੇ ਫਿਰ ਆਪ ਇਹਨੂੰ ਟੈਂਪਰੇਚਰ 30 ਤੋਂ 35 ਡਿਗਰੀ ਦਾ ਚਾਹੀਦਾ ਹੁੰਦਾ ਇਹ ਰਹਿਣਾ ਇਹਨੇ ਗਰਮੀ ਵਿੱਚ ਹੀ ਆ ਬਾਕੀ ਡੇਲੀ ਇਹਨੂੰ ਕੋਈ ਘੰਟਾ ਧੁੱਪ ਲਵਾ ਲਓ ਹਨਾ ਜਦੋਂ ਕਿਉਂਕਿ ਠੰਡਾ ਬਲੱਡ ਆਏ ਜਦੋਂ ਠੰਡੇ ਥਾਂ ਹੋ ਗਿਆ ਫਿਰ ਇਹਨੇ ਜੰਮ ਜਾਣਾ ਫਿਰ ਇਹਨੇ ਇੱਕ ਥਾਂ ਬੈਠੇ ਰਹਿਣਾ ਅੱਕੜ ਜਾਣਾ ਵੱਡੇ ਵੱਡੇ ਸ਼ੋਰ ਜਾਂਦੇ ਆ ਤੁਸੀਂ ਸਾਡੀ ਆਫ ਕੈ ਚਾਹੇ ਵਿਆਹਾਂ ਦੇ ਸ਼ੋਹ ਹੋਣ ਚਾਹੇ ਵੱਡੇ ਸ਼ੋਹ ਹੋਣ ਬਾਹਰਲੇ ਸੂਬਿਆਂ ਦੇ ਸ਼ੋਹ ਹੋਣ ਤੁਹਾਨੂੰ ਸਪੈਸ਼ਲੀ ਬੁਲਾਇਆ ਜਾਂਦਾ ਜਦੋਂ ਉੱਥੇ ਜਾਂਦੇ ਹੋ ਇਸ ਲੋਕ ਵਿੱਚ ਜਾਂਦੇ ਹੋ ਪੰਜਾਬੀ ਲੋਕ ਵਿੱਚ ਕਿਉਂਕਿ ਵਿਆਹਾਂ ਚ ਲੋਕੀ ਆਮ ਕਰਕੇ ਕੋਟ ਪੈਂਟ ਪਾ ਕੇ ਹੁੰਦੀਆਂ ਜੀਨਾ ਪਾ ਕੇ ਹੁੰਦੇ ਇਸ ਲੋਕਰੀ ਜਦੋਂ ਜਾਂਦੇ ਇਹ ਜਾਨਵਰ ਨਾਲ ਲੈ ਕੇ ਜਾਂਦੇ ਹੋ ਕਿੱਦਾਂ ਦਾ ਮਹਿਸੂਸ ਹੁੰਦਾ ਕਿੱਦਾਂ ਲੋਕ ਰਿਐਕਸ਼ਨ ਕਰਦੇ ਆ ਕੋਈ ਨੈਗੇਟਿਵ ਪੋਜ਼ਿਟਿਵ ਕਿਦਾਂ ਦੇ ਕਮੈਂਟ ਹੁੰਦੇ ਆ ਤਸਵੀਰਾਂ ਖਿਚਾਉਂਦੇ ਦੇਖੋ ਜੀ ਉਹ ਤੇ ਹੁਣ ਆਸਾਨ ਨਹੀਂ ਪਤਾ ਜਾਂ ਸਾਡੇ ਨਾਲ ਜਿਹੜੇ ਗਏ ਆ ਵੀ ਉਹ ਕਿਦਾਂ ਕਿਉਂਕਿ ਲੋਕੀ ਮਤਲਬ ਕਿ ਕੋਸ਼ਿਸ਼ ਵੀ ਕਰਦੇ ਹੋ ਉਹਨਾਂ ਤੋਂ ਸਭ ਕੁਝ ਛੱਡ ਕੇ ਇੱਕ ਇੱਕ ਵਾਰੀ ਚੰਗੀ ਤਰ੍ਹਾਂ ਵੇਂਦੇ ਆਂ ਪੀ ਯਾਰ ਇੱਕ ਤੇ ਕਲਚਰ ਪੰਜਾਬੀ ਦੂਜਾ ਵੀ ਜਾਨਵਰ ਬਾਜ ਤੇ ਫਿਰ ਆਹ ਜਿਆਦਾ ਖਿੱਚਦਾ ਕੇਂਦਰ ਬੰਦਾ ਜਿਹੜਾ ਇਹ ਗਵਾਨਾ ਯਾਰ ਇਹ ਕੀ ਆ ਲੋਕ ਕਹੀ ਤੇ ਸਿੱਧਾ ਫੜ ਹੀ ਜਾਂਦੇ ਆ ਨਕਲੀ ਇਹ ਪਲਾਸਟਿਕ ਦਾ ਟੰਗਿਆ ਏ ਤੇ ਰਿਐਕਸ਼ਨ ਤੇ ਬਹੁਤ ਵਧੀਆ ਹੁੰਦੇ ਆ ਆਪਾਂ ਨੂੰ ਵੀ ਸਕੂਨ ਮਿਲਦਾ ਕੋਈ ਯਾਦਗਾਰੀ ਕਮੈਂਟ ਕਿਸ ਨੇ ਕੀਤਾ ਹੋਇਆ ਜਾਂ ਕਿਸੇ ਨੌਜਵਾਨ ਨੇ ਜਾਂ ਕਿਸੇ ਮੁੰਡੇ ਕੁੜੀ ਨੇ ਬੱਚੇ ਨੇ ਤੁਹਾਨੂੰ ਕੋਈ ਕਮੈਂਟ ਵਧੀਆ ਕੀਤਾ ਏ ਉਹ ਸੋਚਦੇ ਰਹੇ ਹੋਗੇ ਆ ਜਿਹੜਾ ਕਮੈਂਟ ਉਹਨਾਂ ਸਭ ਤੋਂ ਵਧੀਆ ਆ ਕਮੈਂਟ ਤੇ ਚਲੋ ਵਾਈਕ ਦੀ ਕਿਰ ਤੇ ਕਿਉਂਕਿ ਆਪਾਂ ਕੋਈ ਗੱਲ ਥੋੜੀ ਕਰ ਰਹੇ ਹਾਂ ਸਾਡਾ ਆਪਣਾ ਕਲਚਰ ਆ ਵੇਖ ਕੇ ਜਿਹੜਾ ਬੱਚਾ ਕੋਈ ਜਾਂ ਸਿਆਣਾ ਜਿਆਦਾ ਸਿਆਣੇ ਅੰਕਲ ਆਂਟੀਆਂ ਜਿੱਦਾਂ ਉਹ ਵੀ ਵਧੀਆ ਕਰਦੇ ਆ ਕਮੈਂਟ ਬਹੁਤ ਵਧੀਆ ਵੀ ਸਪੈਸ਼ਲ ਹੁੰਦੇ ਆ ਕਿ ਪੁੱਤਰਾ ਬਹੁਤ ਵਧੀਆ ਕਰਨ ਰਿਹਾ ਆਪਣਾ ਕਲਚਰ ਨੂੰ ਸੰਭਾਲਿਆ ਰੱਖਿਆ ਪਹਿਲਾਂ ਇਹ ਤੈਨੂੰ ਵੀ ਵੇਖਿਆ ਵੀ ਜਿਹੜਾ ਮੁੰਡਾ ਮਤਲਬ ਕਿ ਵਿਆਹ ਸ਼ਾਦੀਆਂ ਚ ਕੁਰਤਾ ਚਾਦਰਾਂ ਸਿੰਪਲ ਦੇਸੀ ਦਾ ਬਣ ਕੇ ਆਇਆ ਹੋਵੇ ਨਹੀਂ ਤੇ ਇੱਥੇ 20 25 25 ਹਜ਼ਾਰ ਲੱਖ ਲੱਖ ਦੇ ਕੋਰਪਾਂਟ ਨਹੀਂ ਮਾਣ ਹੁੰਦੇ ਤੇ ਅੱਛਾ ਪਰਿਵਾਰ ਦੇ ਵਿੱਚ ਕੌਣ ਕੌਣ ਦੇ ਪਰਿਵਾਰ ਦਾ ਸਹਿਯੋਗ ਹੋਏ ਤੇ ਇਨਸਾਨ ਕਿਸੇ ਪ ਤਾਂ ਪਸ਼ੂ ਪਾਲਦੇ ਹੋ ਤੇ ਪਰਿਵਾਰ ਦਾ ਵੱਡਾ ਸਾਡ ਪਰਿਵਾਰ ਚ ਕੌਣ-ਕੌਣ ਹੈ ਤੇ ਕਿੱਦਾਂ ਦਾ ਸਹਿਯੋਗ ਹੈ ਪਰਿਵਾਰ ਚ ਹੈ ਵੀ ਮੈਂ ਘਰ ਦੇੰਦ ਇਕੱਲਾ-ਇਕੱਲਾ ਹੀ ਆ ਮਮਾ ਪਾਪਾ ਵਾ ਤੇ ਮੇਰੇ ਵਾਈਫ ਨੇ ਹਾਂਜੀ ਜਦੋਂ ਵਿਆਹ ਹੋਇਆ ਫਾਦਰ ਸਾਹਿਬ ਬੜੇ ਮਾਣ ਨਾਲ ਦੱਸ ਰਹੇ ਸੀ ਕਿ ਇੱਕ ਸਿੰਪਲ ਵਿਆਹ ਜਿੱਦਾਂ ਕਹਿੰਦੇ ਆ ਕਿ ਗੁਰੂ ਘਰਾਂ ਦੇ ਬੱਚੇ ਵਿਆਹ ਨੂੰ ਜਾਂਦੇ ਆ ਕੋਈ ਵੱਡਾ ਖਰਚਾ ਨਹੀਂ ਕੋਈ ਡੀਜੇ ਨਹੀਂ ਕੋਈ ਲਚਰਤਾ ਨਹੀਂ ਕਿੱਦਾਂ ਦਾ ਵਿਆਹ ਕੀਤਾ ਗਿਆ ਤੁਸੀਂ ਆਪਣੀ ਜ਼ੁਬਾਨੀ ਥੋੜਾ ਦੱਸੋ ਵਿਆਹ ਕਿੱਦਾਂ ਨਾ ਕੀਤਾ ਗਿਆ ਵਿਆਹ ਜੀ ਆਪਾਂ ਤੁਹਾਡੀ ਪਹਿਲਾਂ ਘਰੇ ਸਲਾਹ ਇਹ ਹੀ ਵੀ ਜਦੋਂ ਚਲੋ ਜੀ ਆਪਾਂ ਗੁਰਬਾਣੀ ਸੁਣੀ ਦੀ ਐ ਪੜ੍ਹੀ ਦੀ ਐ ਲੋਕੇ ਪਾਪਾ ਮੇਰੇ ਬਹੁਤ ਸੂਝਵਾਨ ਨੇ ਤੇ ਉਹਨਾਂ ਦੀ ਉਹ ਆਪਣੇ ਘਰ ਚ ਉਹਨਾਂ ਨੇ ਇਹੀ ਸਕਾਇਆ ਵੀ ਕੋਈ ਡੀਜੇ ਰੂਜ ਚਲੋ ਪਹਿਲਾਂ ਤੇ ਹਰ ਕੋਈ ਜਨ ਨਹੀਂ ਸਮਝੁੰਦੀ ਹਰ ਕੋਈ ਕੰਮ ਕਰਦਾ ਹੀ ਪੁੱਠੇ ਪਰ ਜਦੋਂ ਸਮਝ ਆ ਜੂਗੀ ਉਹਨੇ ਉਹ ਕਹਿੰਦੇ ਵੀ ਚੂਏ 100 ਚੂਆ ਖਾ ਕੇ ਵੀਲੀ ਹਜਮਣ ਚੱਲੀ ਕੋਈ ਨਾ ਸ਼ੁਕਰ ਕਰੋ ਕਿ ਵੀਲੀ ਹਜਮਣ ਤੇ ਚੱਲੀ ਹੈਣਾ ਚੱਲ ਗਈ ਹਜਮਣੋਂ ਜਾਣਾ ਚਾਹੀਦਾ ਭਾਈ 100 ਖਾ ਕੇ ਜਾਓ ਭਾਈ 900 ਖਾ ਕੇ ਜਾਓ ਚੱਲ ਗਈ ਜਾਣਾ ਚੱਲ ਗਈ ਹੈਣਾ ਤੇ ਇਹ ਆ ਵੀ ਤੁਹਾਡੇ ਘਰ ਚ ਪਹਿਲਾਂ ਹੀ ਸ਼ੁਰੂ ਤੋਂ ਇਹ ਹੀ ਤੇ ਕੋਈ ਜਾਗੋ ਨਹੀਂ ਕੋਈ ਬੈਂਡ ਵਾਜ ਨਹੀਂ ਕੋਈ ਬੰਬ ਫਟਾਕਾ ਨਹੀਂ ਤੇ ਚਲੋ ਆਪਾਂ ਵੀ ਸਾਨੂੰ ਵੀ ਜਿੱਦਾਂ ਸਹਿਮਤ ਮਿਲੀ ਆਪਾਂ ਵੀ ਸਹਿਮਤ ਹੋ ਗਏ ਆ ਤੇ ਬਾਕੀ ਆ ਵੀ ਵਿਆਹ ਆਪਾਂ ਮਤਲਬ ਕਿ ਚੱਲਗੇ ਕੁਝ ਆਪਣੀ ਡਿਮਾਂਡ ਇਹੀ ਹੀ ਵੀ ਜਿੱਦਾਂ ਕਿ ਉਹਦੇ ਨਾਲ ਆਪਣਾ ਕੁੜੀ ਬੜੀ ਮੈਨੂੰ ਇਹ ਸ਼ੁਰੂ ਤੇ ਇਹ ਵੀ ਮੈਂ ਕੁੜੀ ਬਹੁਤ ਹੀ ਸੋਹਣੀ ਨਹੀਂ ਵੇਖਣੀ ਮੈਨੂੰ ਇਹ ਚਾਹੀਦਾ ਵੀ ਕੁੜੀ ਸਿੰਪਲਿਸਿਟੀ ਹੋਵੇ ਕੋਈ ਨੱਕ ਕੱਢਣਾ ਛੇਦਿਆ ਹੋਵੇ ਕੋਈ ਪਰਵੱਟਾ ਨਾ ਬੰਨਿਆ ਹੋਵੇ ਕੋਈ ਮਤਲਬ ਨੇਲ ਪਾਲਚ ਕੋਈ ਐਹੋ ਜੀ ਗੱਲ ਕੋਰੋਮ ਦੀ ਫੇਰ ਵੀ ਨਾ ਕੀਤੀ ਹੋਵੇ ਕੋਈ ਐਹੋ ਜਿਹਾ ਹਨਾ ਬਿਊਟੀ ਪਾਰਲਰ ਵਾਲਾ ਸਿਸਟਮ ਹੀ ਨਹੀਂ ਅੱਜ ਤੇ ਬੜੀ ਵਾਗਰਿੰ ਕਿਰਪਾ ਕੀਤੀ ਆਪਾਂ ਨੂੰ ਹਨਾ ਤੇ ਪਰਿਵਾਰ ਮਿਲ ਗਿਆ ਬਹੁਤ ਵਧੀਆ ਤੇ ਵਿਆਹ ਜਦੋਂ ਗਏ ਆਪਾਂ ਸਿਰਫ ਦਾਗ ਬੰਦੇ ਆਪਾਂ ਖੜੇ ਆ ਮਾਮਾ ਜੀ ਹੋ ਗਏ ਮੇਰੇ ਨਾਨਕੇ ਹੋ ਗਏ ਤੇ ਬਸ ਆਪਣੇ ਨਾਲ ਦੇ ਜਾਂ ਛੇਕਾ ਬਰਾਦਰੀ ਤੇ ਉੱਥੇ ਗਏ ਤੇ ਆਪਾਂ ਸਿਰਫ ਜਾ ਕੇ ਨਗਰ ਚਾਦਰਾ ਕੁੜਤਾ ਪਾ ਕੇ ਮੈਂ ਆਪਾਂ ਫੇਰੇ ਕੀਤੇ ਆ ਸਿੰਪਲ ਹੀ ਦੇਸੀ ਅਮਰਪਾਲ ਸਿੰਘ ਬੋਪਾ ਰਾਏ ਦਾ ਸੁਪਨਾ ਕੀ ਹੈ ਫਿਊਚਰ ਚ ਕੀ ਕਰਨਾ ਚਾਹੁੰਦਾ ਹੈ ਕੀ ਸਟੱਡੀ ਕਰ ਰਿਹਾ ਹੈ ਕੀ ਕਰਨਾ ਚਾਹੁੰਦਾ ਹੈ ਤੇ ਲਾਸਟ ਵਿੱਚ ਯੂਥ ਨੂੰ ਇਹ ਕੀ ਮੈਸੇਜ ਦੇਣਾ ਚਾਹੁੰਦੇ ਆ ਸਾਤੋ ਪਹਿਲਾ ਸੁਪਨਾ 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 ਤੇ ਸਟੱਡੀ ਕਿ ਨਹੀਂ ਜੀ ਸਟੱਡੀ ਮੈਂ ਪਲੱਸ 2 ਕਰਕੇ ਤੇ ਬਸ ਆ ਕੋਰਸ ਕੀਤੀ ਕੰਪਿਊਟਰ ਦੇ ਬਾਕੀ ਆ ਬੀ ਕਾਮ ਚੱਲਦੀ ਪਈ ਆ ਹੈਗਾ ਸਾਲ ਕਿ ਜੀ ਤੇ ਬਾਕੀ ਸੁਪਨਾ ਆ ਵੀ ਸੁਪਨਾ ਪਹਿਲਾਂ ਬਾਹਰ ਜਬ ਬਾਹਰ ਮੁਰ ਜਾਂਦਾ ਚ ਸ਼ੁਰੂ ਤੋਂ ਨਹੀਂ ਹੈਗਾ ਵਿਚਾਰ ਨਾ ਕਰ ਦਿਆਂਦਾ ਕੋਹੋਂਦਾ ਇਹ ਤਾਂ ਮੇਰਾ ਹੀ ਹੈਗਾ ਇਹ ਕਦੀ ਵੀ ਜਾ ਮੈਂ ਬਾਹਰ ਜਾਵਾਂ ਹੁਣ ਤੱਕ ਵੀ ਨਹੀਂ ਹੈਗਾ ਕਿ ਜਾਂ ਤੇ ਇਹਨਾਂ ਬੰਦਾ ਯਾਰ ਪਹਿਲਾਂ ਕਹਿ ਦਿੰਦਾ ਫੜ ਚ ਮੈਂ ਨਹੀਂ ਬਾਹਰ ਮੁਰ ਜਾਣਾ ਬਾਅਦ ਪਛਤਾਉਂਦਾ ਆਪਾਂ ਨੂੰ 1 ਰੁਪਏ ਦਾ ਵੀ ਨਹੀਂ ਪਛਤਾਵਾ ਹੈਗਾ ਜੀ ਆਪਾਂ ਬਹੁਤ ਖੁਸ਼ ਆ ਵੇਖੋ ਇਹੀ ਸਵਰਗ ਆ ਵੀ ਆਪਣੇ ਘਰ ਚ ਬੈਠੇ ਤੁਸੀਂ ਆਏ ਜੇ ਗੱਲਬਾਤ ਕੀਤੀ ਕੰਮੋਂ ਬੜਾ ਬਾਹਰ ਦੇ ਬੰਦੇ ਨੂੰ ਵੀ 2 ਮਿੰਟ ਖੋਕੇ ਵਿਖਾ ਦੇ। ਉਹ ਪੈਸਿਆਂ ਦੀ ਦੌੜ ਹੀ ਆ ਬਸ ਇਸੇ ਕਰਕੇ ਨਫਰਤ ਆ ਵੀ ਖਾਣੀ ਦੋ ਟਾਈਮ ਦੀ ਰੋਟੀ ਹੈ। ਤੇ ਇੱਥੇ ਵਧੀਆ ਮਿਲ ਜਾਂਦੀ ਭਾਵੇਂ ਅੱਧੀ ਖਾ ਲਓ ਪਰ ਕੋਨ ਦੀ ਖਾਓ ਘਰ 'ਚ ਬੈਠ ਕੇ ਪਰਿਵਾਰ ਦੀ। ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਉਹ ਦੋ ਲਫ਼ਜ਼ਾਂ ਦੇ ਵਿੱਚ? ਨੌਜਵਾਨਾਂ ਨੂੰ ਤੇ ਆਪੇ ਇਹੀ ਕਹਿਣਾ ਚਾਹੁੰਦੇ ਆਂ ਵੀ ਵਧੀਆ ਆਪਣੇ ਕਲਚਰ ਨਾਲ ਜੁੜੋ। ਵਧੀਆ ਹਨਾ ਆਪਣੇ ਮਤਲਬ ਖੁਸ਼ ਰਹੋ ਆਪਣੇ ਪੰਜਾਬ ਨਾਲ। ਜੇ ਚਲੋ ਬਾਹਰ ਜਾਣਾ ਵਿੱਚ ਵਧੀਆ ਵਾ ਪਰ ਕਮਾਈ ਕਰਕੇ ਇੱਥੇ ਆਣ ਕੇ ਆਪਣਾ ਪਰਿਵਾਰ ਚਾਹੋ ਹੱਸੋ ਖੇਡੋ, ਇੰਜੋਏਮੈਂਟ ਕਰੋ। ਮਾਰ ਪਤਾ ਨਹੀਂ ਕਿ ਕਿ ਬਸ ਠੀਕ ਹੈ ਜੀ ਬਾਕੀ ਤੋਂ ਮੇਰੇ ਖਿਆਲ ਨਾਲ ਸਾਡੇ ਦਰਸ਼ਕਾਂ ਨੂੰ ਬਹੁਤ ਇਹ ਇੰਟਰਵਿਊ ਇਹ ਮੁਲਾਕਾਤ ਪਸੰਦ ਆਈ ਹੋਵੇਗੀ ਕਿਉਂਕਿ ਅਸੀਂ ਆਮ ਕਰਕੇ ਸਟੇਜਾਂ ਤੇ ਰੌਲਾ ਪਾਉਂਦੇ ਹਾਂ ਕਿ ਪੰਜਾਬੀਅਤ ਖਤਮ ਹੋ ਰਹੀ ਹੈ ਪੰਜਾਬੀ ਕਲਚਰ ਖਤਮ ਹੋ ਰਿਹਾ ਹੈ ਪਰ ਅਜਿਹੇ ਨੌਜਵਾਨ ਜਿੰਨਾ ਚਿਰ ਇਸ ਧਰਤੀ ਤੇ ਪੰਜਾਬ 'ਚ ਹਨ ਕੋਈ ਪੰਜਾਬੀਅਤ ਨੂੰ ਕੋਈ ਪੰਜਾਬੀ ਸੱਭਿਆਚਾਰ ਨੂੰ ਢਾਹ ਨਹੀਂ ਲਾ ਸਕਦਾ ਅਮਰਪਾਲ ਸਿੰਘ ਬੋਪਾਰਾਏ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਆਫ ਕੈਮਰਾ ਵੀ ਇਹ ਕੈਮਰੇ ਤੇ ਵੀ ਬੜੀ ਖੁਸ਼ੀ ਮਹਿਸੂਸ ਹੋਈ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦਾ ਯੂਥ ਇਸ ਨੌਜਵਾਨ ਤੋਂ ਚੰਗੀ ਸੇਧ ਲਏਗਾ ਤੁਸੀਂ ਪੜੋ ਜਿੰਨਾ ਮਰਜੀ ਭਾਸ਼ਾ ਜਿਹੜੀ ਮਰਜੀ ਸਿੱਖੋ ਜਿਹੜੇ ਮਰਜੀ ਪਹਿਰਾਵਾ ਪਾਓ ਪਰ ਆਪਣੇ ਕਲਚਰ ਨਾਲ ਆਪਣੀ ਭਾਸ਼ਾ ਨਾਲ ਆਪਣੀ ਸੱਭਿਆਚਾਰ ਨਾਲ ਜੁੜ ਕੇ ਰਹੋ ਇਹੀ ਮੈਸੇਜ ਹੈ ਅਮਨਪਾਲ ਸਿੰਘ ਬੋਪਾ ਰਾਜ ਦਾ